ਉਹ ਨਿਓਲ ਭਾ ਚੱਲਿਆ ਬਰਾਤ ਕਰਾਉਣ।
ਉਹ ਨਿਓ ਤੂੰ ਚੱਲਿਆ ਓਏ?
ਉਹ ਲੈ ਆੜੂ ਕਹਿੰਦਾ ਮੈਂ ਜਾਣਾ ਸੀ, ਪਰੇ ਹੋ ਤੂੰ। ਉਹ ਕਹਿੰਦਾ ਆੜੂ ਤੂੰ ਜਾਣਾ?
ਹੱਸ ਕੇ ਵਿਖਾ, ਹੱਸ ਕੇ।
ਓਏ ਉਹ ਲੈ ਕਹਿੰਦਾ ਆੜੂ ਨੇ ਪੈਸੇ, ਉਹਨੇ ਬਰਾਤ ਕਰਾਉਣ ਜਾਣਾ ਸੀ ਆੜੂ ਨੇ ਹਨਾ।
ਆੜੂ ਨੇ ਪੈਸੇ ਨਹੀਂ ਲੁੱਟਣੇ।
ਤੇਰਾ ਕਰਦੀ ਹੈ ਵਿਆਹ? ਚੱਲ ਬਹਿ ਘੋੜੀ ਤੇ ਫਿਰ ਚੱਲ।
ਵੀਰ ਜੀ ਵਿਆਹੁਣ ਚੱਲਿਆ ਕਹਦੇ ਹੁਣ ਕਿ ਵੀਰ ਜੀ ਵਿਆਹੁਣ ਚੱਲਿਆ।
ਘੋੜੀ ਤੇ ਬਹੂੰਗਾ ਤੇ ਵਿਆਹ ਕਰਾਂਗੇ।
ਉਹ ਸਿਰ ਮਾਰਦੀ ਘੋੜੀ, ਕਹਿੰਦੀ ਇਹਨੂੰ ਨਹੀਂ ਬੋਣਾ ਮੈਂ।
ਲੈ ਘੋੜੀ ਇਹਦੀ ਮੈਂ ਨਹੀਂ ਪਾਉਣਾ ਇਹਨੂੰ।
ਨਿਓਲ ਭਾ ਤੂੰ ਕੀ ਕਹਿਣਾ ਚਾਹੁੰਦਾ ਹੈਂ?
ਕਹਿਣਾ ਕੀ ਚਾਹੁੰਦੇ, ਘੋੜੀ ਨੇ ਪਸੰਦ ਨਹੀਂ ਕੀਤਾ, ਕਹਿੰਦੀ ਮੇਰੇ ਉੱਤੇ ਨਾ ਬਿਠਾਇਓ।
ਬਸ ਆੜੂ ਉਹ ਸਿਰ ਮਾਰ ਗਈ, ਕਹਿੰਦੀ ਨਹੀਂ ਬਹਿਣਾ। ਹੁਣ ਕੀ ਬਣੂ ਤੇਰਾ? ਹੁੰਦੇ ਘੋੜੀ ਨੇ ਵੀ ਨਾ ਕਰਤੀ ਤੈਨੂੰ। ਇਹਦੀ ਬੁੱਗੀ ਲੱਲਾ ਫਿਰ। ਨਹੀਂ ਅੱਛਾ, ਕਿੰਨੇ ਤੇਰੇ ਕੋਲ ਕਿੰਨੇ ਬੰਦੇ ਆ? ਤਿੰਨ। ਓਹ ਬੱਲੇ, ਛਾਇਆ ਪਿਆ ਤੂੰ ਤੇ। ਤਿੰਨ ਤੋਂ ਜ਼ਿਆਦੇ ਆ। ਆ
ਬੁੱਗੀ ਕਰ, ਬੁੱਗੀ ਕਰ ਘੋੜੀ ਨੂੰ।
ਦਿਨ ਰਾਤ ਉਧਰ ਆਵਾਜ਼ਾਂ ਦਿੰਦੇ ਕਿਹਾ ਕੰਮ ਤੇ ਚੱਲੀਏ।
ਉਹ ਦੰਦ ਨਾ ਮਾਰਦੀ ਮੰਮਾ, ਬੁੱਗੀ ਕਰ ਇੱਕ
ਤੈਨੂੰ ਆਵਾਜ਼ ਨਹੀਂ ਦਿੱਤੀ ਵੀ ਭੱਜਿਆ ਜਾਂਦਾ ਮੰਮੀ ਦੇ ਨਾਲ।
ਨਿਓਲ ਭਾ ਲਾਗੇ ਉਹਦੇ ਸੁੱਟ ਦੋ ਤਿੰਨ ਦੇ।
ਥੋੜੀ ਕੱਟ ਕੇ ਬਣਾਉਣੀ ਪੈਣੀ ਬਾਅਦ ਚ।
ਇਹ ਤੇਰਾ ਯਾਰ ਆ। ਓ ਬੱਲੇ।
ਉਹ ਵੀਰ ਜੀ ਵਿਆਹੁਣ।